ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਆ ਹੈੱਡ ਦੁਆਰ ਆਪਣਾ ਟਿੱਬੀ ਸਾਹਿਬ ਗੁਰਦੁਆਰੇ, ਤੇ ਇੱਥੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਆ ਦੇਖੋ ਕਿੰਨੇ ਵਧੀਆ ਸ਼ਬਦ ਲਿਖੇ ਹੋਏ ਆ ਗੁਰੂਆਂ ਦੇ। ਲੋ ਜੀ, ਅੱਜ ਦਾ ਵਲੌਗ ਆਪਾਂ ਗੁਰੂ ਘਰ ਆਏ ਸੀਗੇ ਬਣਾਉਣਾ ਇੱਥੇ ਬਾਰ-ਬਾਰ ਦਾ। ਲੋ ਜੀ, ਕਿੰਨਾ ਵਧੀਆ ਲਿਖੇ ਹੋਏ ਆ, ਦੇਖੋ ਜੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਰੇ ਆਪਣੇ ਉਰੇ ਗੁਰੂਆਂ ਦੇ ਗੁਰੂ ਘਰ ਆ ਕੇ ਬਹੁਤ ਸ਼ਾਂਤੀ ਮਿਲਦੀ ਆ। ਆਪਣਾ ਇਹ ਨਵੇਂ ਸ਼ਹਿਰ ਤੋਂ ਜਦੋਂ ਆਉਂਦੇ ਆਪਣੇ ਰੋਪੜ, ਇਹ ਆਪਣੇ ਸੱਜੇ ਹੱਥ, ਨਵੇਂ ਸ਼ਹਿਰ ਤੋਂ ਸੱਜੇ ਹੱਥ ਪੈਂਦਾ ਆਪਣਾ ਬਲਾਚੌਰ ਟੱਪ ਕੇ। ਹਾਂਜੀ। ਲਓ।
ਅਸੀਂ ਨਹੀਂ ਪੀਣੀ ਚਾਹ, ਰਹਿਣ ਦੇ ਚਾਹ।
ਆਹ ਆਪਣਾ ਹੈਗਾ ਸਤਲੁਜ ਦਰਿਆ ਤੇ ਇੱਧਰ ਆਪਣਾ ਹੈਗਾ ਗੁਰੂ ਘਰ। ਬਾਕੀ ਇੱਧਰ ਗਊਸ਼ਾਲਾ ਵੀ ਹੈ, ਨਾਲ ਗਊ ਰੱਖੇ ਹੋਏ ਆ ਤੇ ਬਾਕੀ ਨਾਲ ਖੇਤ ਆ। ਆਹ ਦੇਖੋ ਜੀ, ਆਹ ਦੇਖੋ ਜੀ, ਮੈਸਾਂ, ਗਾਂ ਆ, ਸਾਰਾ ਕੁਛ ਪਸ਼ੂ ਰੱਖੇ ਹੋਏ ਨੇ। ਬਾਕੀ ਆ ਜਿਹੜੀ ਗੱਡੀ ਆਈ ਸੀਗੀ ਉਰੇ ਆਪਣੇ ਬਾਬਾ ਜੀ ਨੇ ਕੱਢੀ ਸੀਗੀ, ਉਹ ਰਸਤੇ ਤੋਂ ਪਰਲੀ ਸਾਈਡ ਤੋਂ ਉੱਧਰ ਤੋਂ ਇੱਧਰ ਆਈ ਸੀਗੀ ਉਰੇ, ਉਹ ਪਰਲੀ ਸਾਈਡ ਤੋਂ ਇੱਥੇ ਸਿੱਧੀ ਆਈ ਸੀਗੀ ਗੱਡੀ ਇਹ, ਜਿਹੜੀ ਆਪਾਂ ਨੇ ਵੀਡੀਓ 'ਚ ਪਾਈ ਹੈ, ਤਾਂ ਦੇਖਦੇ ਰਹੋ। ਇਹ ਆ ਸਤਲੁਜ ਦਰਿਆ ਜਿਹੜੀ ਆਪਣੀ ਗੱਡੀ ਬਾਬਾ ਜੀ ਨੇ ਕੱਢੀ ਸੀਗੀ ਉਰੇ। ਲਓ ਜੀ, ਦੇਖੋ ਜੀ, ਬਾਕੀ ਇੱਧਰ ਆ ਗੁਰੂ ਘਰ, ਉਹ ਲੰਗਰ ਹਾਲ ਪਰਲੀ ਸਾਈਡ। ਠੀਕ ਹੈ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਬਾਕੀ ਦਿਖਾਉਂਦੇ ਆ ਦੂਏ ਪਾਸੇ ਜੀ। ਓਕੇ ਜੀ। ਦੇਖੋ ਜੀ ਕਿੰਨੀ ਵਧੀਆ ਤਿਆਰੀ, ਪਾਰਕਿੰਗ ਪੂਰੀ ਐਨ ਬਹੁਤ ਵਧੀਆ। ਦੇਖੋ ਸੋਲਰ, ਸੋਲਰ ਵੀ ਲਾਇਆ ਵਾ ਇੱਧਰ, ਸੋਲਰ ਵੀ ਲਾਇਆ ਵਾ ਜੀ ਇੱਧਰ ਉਹ। ਲਓ ਜੀ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਉੱਧਰ ਉਹ ਸ਼ੈੱਡ ਆ ਆਪਣਾ ਘਰਾੜੀ ਘਰੂੜੀ ਦੇ, ਜਿਹੜੀ ਵੀ ਖਾਈ ਹੈ ਖੋਈ ਆ ਸਾਰੀ ਉੱਧਰ। ਇੱਧਰ ਸਾਰਾ ਤੇ ਗ- ਡੰਗਰ ਰੱਖੇ ਹੋਏ ਸਾਰੇ ਇੱਧਰ, ਪਸ਼ੂ ਜਿੰਨੇ ਵੀ ਹੈਗੇ ਆ ਬਾਬਾ ਜੀ ਹੋਰਾਂ ਦੇ, ਇਹ ਸਾਰੇ ਇੱਧਰ ਸਾਰੀ ਸੇਵਾ ਬੰਦੇ ਕਰਦੇ ਨੇ, ਉਰੇ ਰੱਖੇ ਹੋਏ ਨੇ ਬੰਦੇ ਜਿਹੜੇ ਸੇਵਾ ਕਰਦੇ ਨੇ ਉਰੇ। ਬਾਕੀ ਉਹ ਪਰਾਂ ਬੱਸ ਸਵਰਾਜ ਮਾਜ਼ਦਾ ਦੀਆਂ ਖੜੀਆਂ ਬੱਸਾਂ, ਉਰੇ ਖੜਾ ਦਿੰਦੇ ਆ, ਜੇ ਜਗ੍ਹਾ ਨਹੀਂ ਹੁੰਦੀ ਤਾਂ ਉਰੇ ਖੜਾ ਜਾਂਦੇ ਆ। ਬਾਕੀ ਆ ਨਾਲ ਖੇਤ ਆ, ਨਾਲ ਖੇਤ ਆ, ਆਹ ਦੇਖੋ ਜੀ, ਨਾਲ ਆਹ ਦਰ- ਦਰਿਆ ਹੈ ਸਤਲੁਜ। ਲਓ ਜੀ, ਜਿੰਨਾ ਆਪਾਂ ਕਵਰ ਕਰ ਸਕਦੇ ਹਾਂ ਆਪਾਂ ਕਰਿਆ, ਠੀਕ ਹੈ ਜੀ। ਤੇ ਅੰਦਰ ਆਪਾਂ ਫੋਟੋ ਤੇ ਵੀਡੀਓ ਬੰਦ ਕੀਤੀ ਆ ਅੰਦਰ, ਉੱਥੇ ਨੋਟਿਸ ਲਾਇਆ ਵਾ ਅੱਗੇ ਬਾਹਰ ਵੀ ਇੱਥੇ ਵੀਡੀਓ ਬਣਾਉਣਾ ਸਖਤ ਮਨਾ ਹੈ, ਠੀਕ ਹੈ ਜੀ। ਤੇ ਆਪਾਂ ਨੇ ਬਾਹਰ ਬਾਹਰ ਬਣਾ ਲਈਏ, ਠੀਕ ਹੈ ਜੀ। ਲਓ ਜੀ, ਜੁੜੇ ਰਹੋ ਵੀਡੀਓ ਦੇ ਨਾਲ।
ਲਓ ਜੀ, ਇੱਧਰ ਪਾਰਕਿੰਗ ਐਨ ਵਧੀਆ ਜੀ। ਦੇਖੋ ਜੀ, ਬਾਬਾ ਜੀ ਦਾ ਕਿੰਨਾ ਵਧੀਆ ਪਾਠ ਚੱਲਦਾ। ਲਓ ਜੀ, ਮਸ਼ਾਨ ਨੂੰ ਮਿਲੋ ਜੀ। ਕਿਵੇਂ ਆ?
ਇੰਦਰ ਇੰਦਰਾਸਣ ਬੈਠੇ।
ਲੈ ਕਿ ਕਿੰਨਾ ਵਧੀਆ ਹੈ ਨਾ, ਲਾ ਕਿੰਨੇ ਵਧੀਆ ਵਧੀਆ ਫੁੱਲ ਲਾਏ ਵੇ ਨੇ।
ਸਿੱਧ ਸਮਾਧੀ ਅੰਦਰ।
ਲਓ ਜੀ, ਮਿੱਠੀ ਆਵਾਜ਼ ਪਾਠ ਦੀ, ਕੀਰਤਨ ਦੀ ਜੋ ਵੀ ਹੋ ਰਹੀ ਹੈ।
ਗਾਵ ਤੁਨ ਜਤੇ ਸਤੀ ਸੰਤੋਖੀ।
ਲਓ ਜੀ,
ਗਾਵ ਤੁਨ ਪੰਡਿਤ ਪੜਨ ਕੀਸ।
ਇੱਧਰ ਮਿਲੋ ਜੀ ਪ੍ਰਦੀਪ ਨੂੰ, ਇੱਧਰ ਮਿਲੋ ਪ੍ਰਦੀਪ ਨੂੰ। ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ ਪ੍ਰਦੀਪ, ਠੀਕ ਹੋ?
ਬਸ ਵਧੀਆ ਵਧੀਆ ਕਮਲ ਜੀ, ਤੂੰ ਸੁਣਾ।
ਮੱਥਾ ਟੇਕਣ ਆ ਗਏ ਸੀਗੇ ਹੈਂ?
ਹਾਂ।
ਆ ਮਾਂ ਦੇ ਲੋ, ਆ ਗੁਰੂ ਘਰ ਚ ਏਦਾਂ ਕਰੀਦਾ। ਤੇ ਆ ਦੇਖੋ ਜੀ, ਕਿੰਨੇ ਸੋਹਣੇ ਫੁੱਲ ਲੱਗੇ ਨੇ, ਹਰੇਕ ਭਾਂਤ ਦੇ ਫੁੱਲ ਨੇ। ਬਹੁਤ ਵਧੀਆ ਸਜਾਵਟ ਕੀਤੀ ਵੀ ਆ ਗੁਰੂ ਘਰ ਚ।
ਗਾਉ ਤੁਨ ਖੰਡ ਮੰਡਲ ਬ੍ਰਹਮੰਡਾ। ਸੇ ਤੁਨ ਗਾਵਨ ਜੋ ਤੁਧ ਭਾਵਨ। ਹੋਰ ਕੇਤੇ ਤੁਨ ਗਾਉ ਸੇ ਚਿਤ ਆਵਨ।
ਨਾਨਕ ਕੀਆ ਵਿਚਾਰ।
ਸੋਈ ਸੋਈ ਸਦਾ ਸਚ ਸਾਹਿਬ।
ਸਾਚਾ ਸਾਚੀ ਨਾਈ।
ਹੈ ਭੀ ਹੋਸੀ ਜਾਏ ਨ ਜਾਸੀ।
ਰਚਨਾ ਜਿਨ ਰਚਾਈ।
ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ।
ਮਾਇਆ ਜਿਨ ਉਪਾਈ।
ਕਰ ਕਰ ਦੇਖੈ ਕੀਤਾ ਆਪਣਾ।
ਜੋ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ।
ਹੁਕਮ ਨਾ ਕਰਨਾ ਜਾਈ।
ਸੋ ਪਾਤਸ਼ਾਹ ਸਾਹਪਤ ਸਾਹਿਬ।
ਨਾਨਕ ਰਹਿਣ ਰਜਾਈ ਰਜਾਈ ਰਜਾਈ।